ਬੱਚਿਓ, Air Pollution ਨੂੰ ਸਮਝਣ ਤੋਂ ਪਹਿਲੇ ਮੀਨਿੰਗ ਆਫ Pollution ਸਮਝਣਾ ਬਹੁਤ ਜ਼ਰੂਰੀ ਹੈ। Pollution is the introduction of harmful substances into environment. ਪ੍ਰਦੂਸ਼ਣ ਕੀ ਹੈ? ਨੁਕਸਾਨਦਾਇਕ ਤੱਤਾਂ ਦਾ ਜਿਹੜਾ ਵਾਤਾਵਰਣ ਵਿੱਚ ਮਿਲ ਜਾਣਾ ਹੀ ਪ੍ਰਦੂਸ਼ਣ ਹੈ। ਜਿਸ ਤਰ੍ਹਾਂ ਕਿ ਪਾਣੀ ਵਿੱਚ ਸਿਆਹੀ ਮਿਲ ਜਾਏ ਤਾਂ ਪਾਣੀ ਗੰਦਾ ਹੋ ਜਾਂਦਾ ਹੈ। ਇਸ ਤਰ੍ਹਾਂ ਸਿਆਹੀ ਕੀ ਹੈ? ਪੋਲਿਊਟੈਂਟ ਹੈ, ਪ੍ਰਦੂਸ਼ਕ ਹੈ। ਇਸੀ ਤਰ੍ਹਾਂ ਜਦੋਂ ਵਾਤਾਵਰਣ ਵਿੱਚ ਨੁਕਸਾਨਦਾਇਕ ਤੱਤ ਮਿਲ ਜਾਂਦੇ ਹੈ ਤਾਂ ਹਵਾ ਦਾ ਪ੍ਰਦੂਸ਼ਣ ਹੋ ਜਾਂਦਾ ਹੈ। ਅਸੀਂ ਕਹਿ ਸਕਦੇ ਹਾਂ ਕਿ ਕਿਸੇ ਚੀਜ਼ ਦਾ ਗੰਦਾ ਹੋਣਾ ਜਾਂ ਕਿਸੇ ਚੀਜ਼ ਵਿੱਚ ਹਾਨੀਕਾਰਕ ਤੱਤਾਂ ਦਾ ਮਿਲਣਾ ਹੀ ਉਸ ਚੀਜ਼ ਦਾ ਪ੍ਰਦੂਸ਼ਣ ਹੈ। Types of Pollution ਕੀ ਹੈ? Air pollution, water pollution, soil pollution, noise pollution. ਹਵਾ ਦਾ, ਪਾਣੀ ਦਾ, ਮਿੱਟੀ ਦਾ ਤੇ ਸ਼ੋਰ ਦਾ ਪ੍ਰਦੂਸ਼ਣ। Causes of air pollution ਕੀ ਹੈ? ਕਾਰਨ ਕੀ ਹੈ Air Pollution ਦੇ? ਸਭ ਤੋਂ ਵੱਡਾ ਕਾਰਨ ਬੱਚਿਓ ਹਵਾ ਪ੍ਰਦੂਸ਼ਣ ਦਾ ਹੈ ਟ੍ਰੈਫਿਕ। ਜਿਹੜੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਅਸੀਂ ਸੜਕਾਂ 'ਤੇ ਚਲਾਉਂਦੇ ਹਾਂ, ਉਹਨਾਂ ਵਿੱਚੋਂ ਨਿਕਲਣ ਵਾਲਾ ਧੂੰਆਂ ਜਿਹੜਾ ਹੈ ਸਭ ਤੋਂ ਜ਼ਿਆਦਾ ਹਵਾ ਨੂੰ ਪ੍ਰਦੂਸ਼ਿਤ ਕਰਦਾ ਹੈ। ਦੂਜਾ ਵੱਡਾ ਕਾਰਨ ਹੈ ਜਦੋਂ ਅਸੀਂ ਫਸਲਾਂ 'ਤੇ ਛਿੜਕਾਅ ਕਰਦੇ ਹਾਂ ਅਤੇ ਉਹ ਦਵਾਈਆਂ ਜਿਹੜੀਆਂ ਹੈਗੀਆਂ ਹਵਾ ਵਿੱਚ ਮਿਲ ਜਾਂਦੀਆਂ ਹਾਂ, ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ। ਇਸ ਤਰ੍ਹਾਂ ਉਹ ਹਵਾ ਨੂੰ ਗੰਦਾ ਕਰ ਦਿੰਦੀਆਂ ਹਨ। ਦਵਾਈਆਂ ਦਾ ਛਿੜਕਾਅ ਪਾਣੀ ਦੇ ਪ੍ਰਦੂਸ਼ਣ ਦਾ ਕਾਰਨ ਵੀ ਹੈ ਅਤੇ ਭੂਮੀ ਦੇ ਪ੍ਰਦੂਸ਼ਣ ਦਾ ਕਾਰਨ ਵੀ ਹੈ। ਇਸ ਤੋਂ ਇਲਾਵਾ ਬੱਚਿਓ, ਫੈਕਟਰੀਆਂ 'ਚੋਂ ਨਿਕਲਣ ਵਾਲਾ ਜ਼ਹਿਰੀਲਾ ਧੂੰਆਂ ਪਸ਼ੂ ਪੰਛੀਆਂ ਦੇ ਲਈ, ਮਨੁੱਖ ਦੇ ਲਈ, ਸਾਹ ਲੈਣ ਦੇ ਲਈ ਵਾਤਾਵਰਨ ਨੂੰ ਗੰਦਾ ਕਰਦਾ ਹੈ। ਇਹ ਸਾਰੀਆਂ ਜ਼ਹਿਰੀਲੀਆਂ ਗੈਸਾਂ ਹਵਾ ਵਿੱਚ ਮਿਲ ਕੇ ਸਾਡੇ ਫੇਫੜਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਇੱਥੇ ਤੱਕ ਕਿ ਸਾਨੂੰ ਫੇਫੜਿਆਂ ਦਾ ਕੈਂਸਰ ਤੱਕ ਵੀ ਹੋ ਸਕਦਾ ਹੈ ਅਤੇ ਫੈਕਟਰੀਆਂ 'ਚੋਂ ਨਿਕਲਣ ਵਾਲਾ ਧੂੰਆਂ ਸਭ ਤੋਂ ਜ਼ਿਆਦਾ ਵੱਡਾ ਹਵਾ ਪ੍ਰਦੂਸ਼ਣ ਦਾ ਕਾਰਨ ਹੈ। ਅਗਰ ਅਸੀਂ ਗੱਲ ਕਰੀਏ ਤਾਂ ਅਸੀਂ ਅੱਜ ਕੱਲ੍ਹ ਡੀਫੋਰੈਸਟੇਸ਼ਨ ਵੱਲ ਵੱਧ ਰਹੇ ਹਾਂ, ਜੰਗਲ ਕੱਟ ਰਹੇ ਹਾਂ। ਇਹ ਵੀ ਜਿਹੜਾ ਪ੍ਰਦੂਸ਼ਣ ਦਾ ਇੱਕ ਕਾਰਨ ਹੈ, ਕਿਉਂਕਿ ਪੇੜਾਂ ਤੋਂ, ਰੁੱਖਾਂ ਤੋਂ ਸਾਨੂੰ ਸਾਫ਼ ਹਵਾ ਮਿਲਦੀ ਹੈ। ਜਦੋਂ ਅਸੀਂ ਦਰੱਖਤਾਂ ਨੂੰ ਕੱਟ ਦਿੰਦੇ ਹਾਂ ਤਾਂ ਵਾਤਾਵਰਨ 'ਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ।
ਦੂਸਰਾ, ਜਦੋਂ ਅਸੀਂ ਘਰਾਂ ਵਿੱਚ ਐਲ ਪੀ ਜੀ ਦੀ ਜਗ੍ਹਾ ਲੱਕੜ ਦਾ ਬਾਲਣ ਜਾਂ ਕੋਲਾ ਵਰਤਦੇ ਹਾਂ, ਤਾਂ ਇਸ ਵਿੱਚੋਂ ਨਿਕਲਣ ਵਾਲਾ ਧੂੰਆਂ ਵੀ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ ਹੈ, ਹਵਾ ਨੂੰ ਗੰਦਾ ਕਰਦਾ ਹੈ ਅਤੇ ਇਸ ਹਵਾ ਵਿੱਚ ਸਾਹ ਲੈਣ ਨਾਲ ਸਾਨੂੰ ਅਲੱਗ-ਅਲੱਗ ਬਿਮਾਰੀਆਂ ਲੱਗਦੀਆਂ ਹਨ। ਜਦੋਂ ਅਸੀਂ ਕੂੜਾ ਕਰਕਟ ਨੂੰ ਜਲਾਉਂਦੇ ਹਾਂ, ਸੁੱਕੇ ਕੂੜੇ ਨੂੰ ਸਾੜਦੇ ਹਾਂ, ਤਾਂ ਇਸ ਕੂੜੇ ਵਿੱਚੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਨੁਕਸਾਨਦਾਇਕ ਗੈਸਾਂ ਨਿਕਲਦੀਆਂ ਹਨ, ਜੋ ਕਿ ਹਵਾ ਨੂੰ ਗੰਦਾ ਕਰਦੀਆਂ ਹਨ। ਜਦੋਂ ਅਸੀਂ ਖੇਤਾਂ ਵਿੱਚ ਪਰਾਲੀ ਸਾੜਦੇ ਹਾਂ ਤਾਂ ਇਹ ਅੱਗ 'ਚੋਂ ਨਿਕਲਣ ਵਾਲਾ ਧੂੰਆਂ ਹਵਾ ਨੂੰ ਗੰਦਾ ਕਰਦਾ ਹੈ ਅਤੇ ਦੀਵਾਲੀ 'ਤੇ ਜਦੋਂ ਅਸੀਂ ਪਟਾਕੇ ਚਲਾਉਂਦੇ ਹਾਂ ਤਾਂ ਪਟਾਕਿਆਂ 'ਚੋਂ ਨਿਕਲਣ ਵਾਲਾ ਧੂੰਆਂ ਵੀ ਹਵਾ ਨੂੰ ਗੰਦਾ ਕਰਦਾ ਹੈ। ਬੱਚਿਓ, ਇਸ ਹਵਾ ਦੇ ਪ੍ਰਦੂਸ਼ਣ ਤੋਂ ਬਚਣ ਦੇ ਕੁਛ ਉਪਾਅ ਹੈ, ਆਓ ਉਸ ਬਾਰੇ ਜਾਣਦੇ ਹਾਂ। ਸਾਨੂੰ ਆਪਣੇ ਗੱਡੀਆਂ, ਸਕੂਟਰਾਂ ਨੂੰ ਛੱਡ ਕੇ ਬੱਸਾਂ, ਰੇਲ ਗੱਡੀਆਂ, ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰਨੀ ਚਾਹੀਦੀ ਹੈ, ਸਾਰਵਜਨਿਕ ਟਰਾਂਸਪੋਰਟ ਦੀ ਵਰਤੋਂ ਕਰਨੀ ਚਾਹੀਦੀ ਹੈ। ਪਲਾਸਟਿਕ ਦੇ ਥੈਲਿਆਂ ਦੀ ਜਗ੍ਹਾ ਸਾਨੂੰ ਕੱਪੜੇ ਦੇ ਥੈਲੇ ਵਰਤਣੇ ਚਾਹੀਦੇ ਹੈ, ਕਿਉਂਕਿ ਪਲਾਸਟਿਕ ਨੂੰ ਜਦੋਂ ਸਾੜਿਆ ਜਾਂਦਾ ਹੈ, ਇਸ ਨੂੰ ਜਦੋਂ ਡੀਕੰਪੋਜ਼ ਕੀਤਾ ਜਾਂਦਾ ਹੈ, ਤਾਂ ਇਸ ਵਿੱਚੋਂ ਬਹੁਤ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਹਨ, ਜਿਹੜੀ ਕਿ ਹਵਾ ਨੂੰ ਦੂਸ਼ਿਤ ਕਰਦੀਆਂ ਹਨ। ਇਸ ਲਈ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਜਿਹੜਾ ਹੈ ਹਵਾ ਦੇ ਪ੍ਰਦੂਸ਼ਣ ਨੂੰ ਘਟਾਉਂਦਾ ਹੈ। ਫੈਕਟਰੀਆਂ 'ਚੋਂ ਨਿਕਲਣ ਵਾਲੇ ਧੂੰਏਂ ਦੇ ਲਈ ਅਲੱਗ-ਅਲੱਗ ਟਰੀਟਮੈਂਟ ਕੀਤੇ ਜਾਣੇ ਚਾਹੀਦੇ ਆ। ਫਿਊਲ ਅਮਿਸ਼ਨ ਜਿਹੜੇ ਇਕਿਊਪਮੈਂਟ ਆ, ਉਹ ਵਰਤੋਂ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਇਹਨਾਂ ਤੋਂ ਨਿਕਲਣੇ ਵਾਲੀਆਂ ਜ਼ਹਿਰੀਲੀਆਂ ਗੈਸਾਂ ਫਿਲਟਰ ਹੋ ਕੇ ਨਿਕਲਣ, ਉਹ ਉਹਨਾਂ ਗੈਸਾਂ ਵਿੱਚ ਕਨਵਰਟ ਕਰ ਦਿੱਤਾ ਜਾਂਦਾ ਹੈ ਧੂੰਏਂ ਨੂੰ, ਜਿਨ੍ਹਾਂ ਦਾ ਸਾਡੀ ਸਿਹਤ ਨੂੰ ਬਹੁਤ ਘੱਟ ਨੁਕਸਾਨ ਪਹੁੰਚਦਾ ਹੈ। ਫ ਜਿਸ ਤਰ੍ਹਾਂ ਕਿ ਕਾਰਬਨ ਮੋਨੋਆਕਸਾਈਡ ਨੂੰ ਅਸੀਂ ਕਾਰਬਨ ਡਾਈਆਕਸਾਈਡ ਵਿੱਚ ਇਹਨਾਂ ਫਿਲਟਰਸ ਦੇ ਰਾਹੀਂ ਬਦਲ ਸਕਦੇ ਹਾਂ। ਸਾਨੂੰ ਵੱਧ ਤੋਂ ਵੱਧ ਸਾਈਕਲਸ, ਪੈਦਲ ਚੱਲਣਾ, ਇਹੋ ਜਿਹੀਆਂ ਚੀਜ਼ਾਂ ਦਾ ਵਰਤੋਂ ਕਰਨੀ ਚਾਹੀਦੀ ਤਾਂ ਕਿ ਹਵਾ ਗੰਦੀ ਨਾ ਹੋ ਸਕੇ। ਇਹ ਹਵਾ ਨੂੰ ਪ੍ਰਦੂਸ਼ਿਤ ਨਹੀਂ ਕਰਦੀਆਂ ਹੈ, ਇਹ ਚੀਜ਼ਾਂ ਧੂੰਆਂ ਨਹੀਂ ਛੱਡਦੀਆਂ ਹਨ। ਖੇਤਾਂ ਵਿੱਚ ਫਸਲ ਕੱਟਣ ਤੋਂ ਬਾਅਦ ਜੋ ਚੀਜ਼ਾਂ ਬਚ ਜਾਂਦੀਆਂ ਹਨ, ਉਸਨੂੰ ਅਸੀਂ ਪਰਾਲੀ ਕਹਿੰਦੇ ਹਾਂ। ਸਾਨੂੰ ਉਹਨੂੰ ਸਾੜਨ ਦੀ ਜਗ੍ਹਾ 'ਤੇ ਫਸਲਾਂ ਨੂੰ ਅਲੱਗ-ਅਲੱਗ ਬਦਲ ਬਦਲ ਕੇ ਲਗਾਉਣ ਦੇ ਨਾਲ ਫਾਇਦਾ ਕਮਾਉਣ ਬਾਰੇ ਸੋਚਣਾ ਚਾਹੀਦਾ ਹੈ। ਜਦੋਂ ਅਸੀਂ ਫਸਲਾਂ ਨੂੰ ਬਦਲ ਬਦਲ ਕੇ ਲਗਾਉਂਦੇ ਹਾਂ ਤਾਂ ਉਸ ਨਾਲ ਭੂਮੀ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ ਅਤੇ ਪਰਾਲੀ ਸਾੜਨ ਦੇ ਨਾਲ ਨਿਕਲਣ ਵਾਲਾ ਧੂੰਆਂ, ਜਿਹੜਾ ਕਿ ਵਾਤਾਵਰਨ ਨੂੰ, ਹਵਾ ਨੂੰ ਗੰਦਾ ਕਰਦਾ ਹੈ, ਉਸ ਤੋਂ ਵੀ ਅਸੀਂ ਬਚ ਸਕਦੇ ਹਾਂ। ਇਸ ਲਈ ਸਾਨੂੰ ਹਵਾ ਦੇ ਪ੍ਰਦੂਸ਼ਣ ਨੂੰ ਘਟਾਉਣ ਦੇ ਲਈ ਕਦੇ ਵੀ ਆਪਣੇ ਖੇਤਾਂ ਦੀ ਜਿਹੜੀ ਪਰਾਲੀ ਹੈ, ਜਿਸ ਨੂੰ ਅਸੀਂ ਸਟਬਲ ਬਰਨਿੰਗ ਕਹਿੰਦੇ ਹਾਂ, ਉਸ ਤੋਂ ਬਚਣਾ ਚਾਹੀਦਾ ਹੈ ਤਾਂ ਕਿ ਹਵਾ ਘੱਟ ਤੋਂ ਘੱਟ ਪ੍ਰਦੂਸ਼ਿਤ ਹੋ ਸਕੇ। ਇਸ ਤੋਂ ਇਲਾਵਾ ਸਾਨੂੰ ਜਿਹੜੀ ਦੀਵਾਲੀ ਹੈ, ਉਹ ਕਰੈਕਰਸ ਨਾਲ ਨਹੀਂ, ਪਟਾਕਿਆਂ ਨਾਲ ਨਹੀਂ ਮਨਾਉਣੀ ਚਾਹੀਦੀ, ਸਗੋਂ ਪੇੜ ਪੌਦੇ ਲਗਾ ਕੇ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਵਾਤਾਵਰਨ ਨੂੰ ਸਵੱਛ ਔਰ ਸੁੰਦਰ ਬਣਾ ਸਕੀਏ। ਸਾਨੂੰ ਐਨਰਜੀ ਦੇ ਸੋਰਸ ਜਿਵੇਂ ਕਿ ਸੋਲਰ ਕੁੱਕਰ, ਸੋਲਰ ਗੈਸ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਲੱਕੜ ਦਾ ਬਾ ਲੱਕੜ ਨੂੰ ਬਾਲਣ ਦੇ ਰੂਪ ਵਿੱਚ ਵਰਤਦੇ ਹਾਂ ਜਾਂ ਕੋਲੇ ਨੂੰ ਵਰਤਦੇ ਹਾਂ, ਤਾਂ ਉਹਦੇ ਨਾਲ ਧੂੰਆਂ ਨਿਕਲਦਾ ਹੈ, ਜੋ ਕਿ ਹਵਾ ਨੂੰ ਗੰਦਾ ਕਰਦਾ ਹੈ, ਜਦਕਿ ਜਿਹੜਾ ਸੋਲਰ ਕੁੱਕਰ ਹੈ, ਐਨਰਜੀ ਨੂੰ ਵੀ ਸੇਵ ਕਰਦਾ ਹੈ ਔਰ ਹਵਾ ਨੂੰ ਵੀ ਪ੍ਰਦੂਸ਼ਿਤ ਹੋਣ ਤੋਂ ਬਚਾਉਂਦਾ ਹੈ। ਇਸ ਲਈ ਸਾਨੂੰ ਜਿਹੜੇ ਹੈ ਅੱਜ ਕੱਲ੍ਹ ਦੇ ਵਧੀਆ ਐਨਰਜੀ ਸੋਰਸਿਸ ਵਰਤਣੇ ਚਾਹੀਦੇ, ਜਿਵੇਂ ਸੋਲਰ ਗੈਸ, ਸੋਲਰ ਕੁੱਕਰ ਆਦਿ। ਅਤੇ ਬੱਚਿਓ, ਸਾਨੂੰ ਹਵਾ ਦੇ ਪ੍ਰਦੂਸ਼ਣ ਨੂੰ ਰੋਕਣ ਲਈ ਵੱਧ ਤੋਂ ਵੱਧ ਵ੍ਰਿਕਸ਼ ਉਗਾਉਣੇ ਚਾਹੀਦੇ ਹੈ, ਕਿਉਂਕਿ ਵ੍ਰਿਕਸ਼ਾਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ। ਕਾਰਬਨ ਡਾਈਆਕਸਾਈਡ ਜਿਹੜੀ ਕਿ ਵਾਤਾਵਰਨ 'ਚ ਮੌਜੂਦ ਹੁੰਦੀ ਹੈ, ਅਸੀਂ ਛੱਡਦੇ ਹਾਂ, ਉਹ ਸਾਡੇ ਤੋਂ ਵ੍ਰਿਕਸ਼ ਲੈ ਲੈਂਦੇ ਹਨ ਅਤੇ ਸਾਨੂੰ ਦਰੱਖਤਾਂ ਤੋਂ ਆਕਸੀਜਨ ਮਿਲਦੀ ਹੈ। ਅਤੇ ਬੱਚਿਓ, ਇਹ ਸੀਗੇ ਹਵਾ ਨੂੰ ਪ੍ਰਦੂਸ਼ਿਤ ਹੋਣ ਤੋਂ ਰੋਕਣ ਦੇ ਉਪਾਅ। ਅਤੇ ਮੈਨੂੰ ਪੂਰੀ ਉਮੀਦ ਹੈ ਬੱਚਿਓ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ ਦਰੱਖਤ ਲਗਾਓਗੇ ਔਰ ਆਪਣੇ ਘਰਦਿਆਂ ਨੂੰ ਪਰਾਲੀ ਸਾੜਨ ਤੋਂ ਰੋਕੋਗੇ ਔਰ ਦੀਵਾਲੀ ਵਾਲੇ ਦਿਨ ਆਪਾਂ ਪਟਾਕੇ ਨਾ ਚਲਾ ਕੇ ਗਰੀਨ ਦੀਵਾਲੀ ਮਨਾਵਾਂਗੇ, ਸਾਈਕਲਾਂ ਦੀ ਵੱਧ ਤੋਂ ਵੱਧ ਵਰਤੋਂ ਕਰਾਂਗੇ, ਰੇਲ ਗੱਡੀਆਂ, ਬੱਸਾਂ ਦੀ ਵਰਤੋਂ ਕਰਾਂਗੇ, ਈ ਰਿਕਸ਼ਾ ਔਰ ਈ ਬੱਸਾਂ ਦੀ ਵਰਤੋਂ ਕਰਾਂਗੇ ਤਾਂ ਕਿ ਅਸੀਂ ਹਵਾ ਨੂੰ ਪ੍ਰਦੂਸ਼ਿਤ ਹੋਣ ਤੋਂ ਰੋਕ ਸਕੀਏ ਔਰ ਆਪਣੇ ਵਾਤਾਵਰਨ ਨੂੰ ਸਾਫ਼ ਬਣਾ ਸਕੀਏ। Thank you ਜੀ।